ਸਿੱਖਾਂ ਦੇ ਤੁਸੀਂ ਵੈਰੀ ਬਣੇ ਹੋਏ ਹੋ, ਜਾ ਕੇ ਉਹਨੇ ਡੇਰਿਆਂ ਨੂੰ ਬੜ੍ਹਾਵਾ ਦਿੰਦੇ ਹੋ। ਗੁਲਾਬ ਸਿੰਘ ਨੂੰ ਕਹਿਣਾ ਤਾਂ ਸਰਸੇ ਜਾ ਕੇ ਡੇਰਾ ਮਾਰਿਆ ਤੇ ਉਹਦੇ ਗੁਫਾ ਦੇ ਦਰਸ਼ਨ ਕਰਿਆ। ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਸ਼੍ਰੋਮਣੀ ਕਮੇਟੀ ਨੇ ਦਿੱਲੀ ਸਾਊਥ ਪਟੇਲ ਦੇ ਵਿੱਚ 35 ਕਰੋੜ ਦੀ 7 ਨੰਬਰ ਕੋਠੀ ਖਰੀਦੀ ਆ ਤੇ ਉਹਦੇ ਵਿੱਚ ਕਹਿੰਦੇ ਆ ਕਿ ਸ਼ਰਾਬ ਵੀ ਚੱਲੂਗੀ। ਇਹ ਜਿਹੜਾ ਦੋਸ਼ ਲਾਏ ਆ, ਸ਼ਰਾਬਾਂ ਚੱਲਣਗੀਆਂ, ਕਬਾਬਾਂ ਚੱਲਣਗੀਆਂ, ਇਹ ਦੋਸ਼ ਲਾਏ ਆ ਸਾਬਕਾ ਜਥੇਦਾਰ ਰਣਜੀਤ ਸਿੰਘ ਨੇ। ਉਹਦੇ ਤੁਹਾਨੂੰ ਵੀਡੀਓ ਵੀ ਸੁਣਾਉਣੀ ਆ। ਉਸ ਤੋਂ ਅੱਜ ਤੁਹਾਨੂੰ ਅਹਿਮ ਖਬਰਾਂ ਸੁਣਾਉਣੇ ਆ। ਕਹਿੰਦੇ ਹੁੰਦੇ ਆ ਕਿ ਬੰਦੇ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ, ਹੰਕਾਰ ਦਾ ਸਦਾ ਲਈ ਜਿਹੜੀ ਮਾਰ ਪੈਂਦੀ ਹੈ ਹੰਕਾਰ ਨੂੰ। ਇਸ ਦੁਨੀਆ ਵਿੱਚ ਜਿਹੜਾ ਵੀ ਬੰਦਾ ਆਇਆ, ਜਿਹੜਾ ਵੀ ਆਪਣੀ ਸ਼ਕਤੀਸ਼ਾਲੀ ਦਿਖਾਉਂਦਾ ਸੀ, ਚਾਹੇ ਉਹ ਮਜੀਠੀਆ ਮੁੱਛਾਂ ਮਰੋੜਦਾ ਸੀ, ਉਹਨੂੰ ਹੰਕਾਰ ਨੇ ਮਾਰਿਆ, ਚਾਹੇ ਰਾਵਣ ਹੋਵੇ, ਚਾਹੇ ਸਿਕੰਦਰ ਹੋਵੇ, ਖਾਲੀ ਹੱਥ ਗਿਆ। ਤੇ ਬੜੇ ਬੜੇ ਮਹਾਰਾਜੇ ਜਿਹੜੇ ਹੰਕਾਰ ਨੇ ਮਾਰੇ ਆ। ਅੱਜ ਤੁਹਾਡੇ ਨਾਲ ਕਈ ਅਹਿਮ ਖਬਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰਾਂਗੇ। ਤੁਸੀਂ ਆਪਣੇ ਬਿਆਨ, ਆਪਣੇ ਕਮੈਂਟ ਜ਼ਰੂਰ ਲਿਖੀ ਜਾਣਾ। ਸਭ ਤੋਂ ਪਹਿਲਾਂ ਮੈਂ ਗੱਲ ਕਰਦਾ, ਖਬਰ ਜੁੜੀ ਇੱਕ ਆਪਣਾ ਮਹਾਰਾਸ਼ਟਰ ਦੇ ਉਪ ਰਾਸ਼ਟਰਪਤੀ, ਜਿਹੜਾ ਕਿ ਤੁਹਾਨੂੰ ਮੈਂ ਦੱਸ ਦਿੰਦਾ, ਮੰਤਰੀ ਸੀ, ਜਿਹੜਾ ਉਪ ਮੁੱਖ ਮੰਤਰੀ ਸੀ ਅਜੀਤ ਪਵਾਰ, ਅਜੀਤ ਪਵਾਰ ਦੀ ਜਿਹੜੀ ਇੱਕ ਜਿਹੜਾ ਕਿ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਆ, ਹੈਲੀਕਾਪਟਰ ਦੇ ਹਾਦਸੇ ਦੇ ਵਿੱਚ ਜਿਹੜੀ ਮੌਤ ਹੁੰਦੀ ਆ। ਮੈਂ ਤੁਹਾਨੂੰ ਦੱਸਦਾ ਕਿ ਇਸ ਨੂੰ ਵੀ ਐਡਾ ਵੱਡਾ ਹੰਕਾਰ ਸੀ, ਕਿਸਾਨਾਂ ਨੂੰ ਚਿੜਾਇਆ, ਕਿਸਾਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਜੇਕਰ ਡੈਮਾਂ ਦੇ ਵਿੱਚ ਪਾਣੀ ਨਹੀਂ, ਕੀ ਅਸੀਂ ਉਹਦੇ ਵਿੱਚ ਪਿਸ਼ਾਬ ਨਾਲ ਭਰ ਦਈਏ ਮੂਤ ਕੇ? ਇਹ ਗੱਲ ਕਹੀ ਗਈ ਸੀ, ਔਨ ਰਿਕਾਰਡ ਆ। ਇਹ ਧੁੰਮੇ ਦਾ ਯਾਰ ਸੀ ਹਰਨਾਮ ਸਿੰਘ ਧੁੰਮੇ ਦਾ। ਅੱਜ ਮੌਤ ਹੋਈ ਆ। ਬੇਸ਼ੱਕ ਅਸੀਂ ਇਹ ਨਹੀਂ ਕਹਿੰਦੇ ਕਿ ਮੌਤ ਵੀ ਸਹੀ ਹੋਈ ਆ ਜਾਂ ਕਿਉਂ ਹੋਈ ਆ, ਆਖਰ ਹਰ ਇੱਕ ਬੰਦੇ ਨੇ ਮਰਨਾ, ਪਰ ਉਹਦੀਆਂ ਜਿਹੜੀਆਂ ਕਿ ਮਰਦਾ ਬੰਦਾ ਉਹਦੀਆਂ ਕਰਤੂਤਾਂ ਪਿੱਛੋਂ ਦੇਖਿਆ ਜਾਂਦੀਆਂ ਕਿ ਉਹ ਬੰਦੇ ਨੇ ਕੀ ਕੀ ਬੋਲ ਬੋਲੇ ਸੀ। ਇਹ ਇੱਕ ਬੱਚਾ ਨਹੀਂ ਬੋਲ ਬੋਲ ਸਕਦਾ ਜਿਹੜਾ ਬੰਦਾ ਇਹੋ ਜਿਹੇ ਬੋਲ ਬੋਲ ਕੇ ਗਿਆ ਸੀ। ਤੇ ਅੱਜ ਇਹਦੀ ਮੌਤ ਹੋਈ ਆ, ਦੁਖਦਾਈ ਆ। ਤੇ ਅਸੀਂ ਕਹਿੰਦੇ ਆ ਕਿ ਪਰਮਾਤਮਾ ਇਹਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਪਰ ਜਿਹੜਾ ਇਹੋ ਜਿਹੇ ਸ਼ਬਦ ਬੋਲਣੇ ਕਿਸੇ ਦੇ ਲਈ ਉਹ ਸ਼ੋਭਾ ਨਹੀਂ ਦਿੰਦੇ, ਖਾਸ ਕਰਕੇ ਜਿਹੜਾ ਵੀ ਕੋਈ ਮੰਤਰੀ ਹੋਵੇ, MLA ਹੋਵੇ, ਚਾਹੇ ਕਿਸੇ ਵੀ ਕੁਰਸੀ ਤੇ ਬਿਰਾਜਮਾਨ ਹੋਵੇ। ਸੂਝਵਾਨ ਬੰਦੇ ਦੇ ਲਈ ਜਿਹੜੇ ਇਹ ਸ਼ਬਦ ਬੋਲਣੇ ਜਿਹੜੇ ਬਹੁਤ ਹੀ ਨਿੰਦਣਯੋਗ ਆ। ਦੂਸਰੇ ਪਾਸੇ ਹਰਮੀਤ ਮਾਜਰਾ ਦੀ ਕੋਠੀ ਦਾ ਅੱਜ ਜਿਹੜਾ ਕੋਠੀ ਸੜਾਈ ਜਾ ਰਹੀ ਹੈ ਕਪੂਰਥਲੇ ਦੇ ਵਿੱਚ ਆ, ਤੇ ਉਹਨੇ ਵੀਡੀਓ ਲਾਈਵ ਹੋ ਕੇ ਗੱਲ ਵੀ ਕਹੀ ਆ, ਉਹ ਵੀ ਤੁਹਾਨੂੰ ਸੁਣਾਉਣੇ ਆ। ਕਿਉਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਰਮੀਤ ਮਾਜਰਾ ਜਿਹੜਾ ਕਿ ਭਗੌੜਾ ਗਾ, ਜਿਹੜਾ ਹਾਈ ਕੋਰਟ ਨੇ ਵੀ ਜਿਹੜਾ ਉਹਦੇ ਖਿਲਾਫ ਜਿਹੜਾ ਉਹਦੀ ਰਿਟ ਸੀ ਜਿਹੜੀ ਉਹ ਖਾਰਜ ਕਰ ਦਿੱਤੀ ਆ, ਉਹਦੇ ਉੱਤੇ ਗੰਭੀਰ ਦੋਸ਼ ਲੱਗੇ ਆ।
ਰੇਪ ਵਰਗੇ ਦੋਸ਼ ਲੱਗੇ ਨੇ ਤੇ ਜਿਹੜਾ ਹਾਈ ਕੋਰਟ ਵੱਲੋਂ ਜਿਹੜੀ ਉਹਦੀ ਪਟੀਸ਼ਨ ਵੀ ਜਿਹੜੀ ਖਾਰਜ ਕਰ ਦਿੱਤੀ ਆ। ਤੇ ਦੂਸਰੀ ਖਬਰ ਜੁੜੀ ਆ, ਡੇਰਾ ਬਾਬਾ ਨਾਨਕ ਮੈਡੀਕਲ ਸਟੋਰ ਦੇ ਮਾਲਕ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੇ ਤੁਹਾਨੂੰ ਹਰਜੀਤ ਸਿੰਘ ਪਠਾਨ ਮਾਜਰਾ ਦੀ ਪਹਿਲਾਂ ਮੈਂ ਵੀਡੀਓ ਸੁਣਾ ਦੇਵਾਂ, ਬਿਆਨ ਸੁਣਾ ਦੇਵਾਂ।
ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਵੀ ਹਲਕਾ ਸਨੌਰ ਵਾਸੀ ਜਾਂ ਪਟਿਆਲਾ ਵਾਸੀ, ਜਿੱਥੇ ਜਿੱਥੇ ਮੇਰੀ ਆਵਾਜ਼ ਜਾਂਦੀ ਆ। ਅੱਜ ਮੈਨੂੰ ਲਾਈਵ ਹੋਣਾ ਪਿਆ ਮਜਬੂਰੀ ਨੂੰ ਥੋੜ੍ਹਾ ਜਿਹਾ। ਅਸਲ ਭਰਾਵੋ, ਜੋ ਆਮ ਆਦਮੀ ਪਾਰਟੀ ਆਪਣੇ ਡਿਕਟੇਟਰਸ਼ਿਪ, ਦਿੱਲੀ ਵਾਲੇ ਆਪਣੀ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ, ਇਹ ਆਪਣਾ ਆਪ ਦਿਖਾਉਂਦੇ ਆ ਲੋਕਾਂ ਨੂੰ, ਕਹਿੰਦੇ ਵੀ ਅਸੀਂ ਬਹੁਤ ਚੰਗੇ ਕੰਮ ਕਰਦੇ ਆ, ਵੀ ਅਸੀਂ ਜੋ ਵੀ ਕਹਿੰਦੇ ਆ ਵੀ ਉਹੀ ਚੰਗਾ, ਬਾਕੀ ਸਾਰੇ ਤੁਰੇ ਫਿਰਦੇ ਆ ਉਤਰੇ ਹੀ। ਵਿੱਚ ਹੀ CM ਸਾਹਿਬ, ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਆਕੜ ਕੇ ਗੱਲ ਕਰਦੇ ਨਾ, ਸਾਰਿਆਂ ਨੂੰ ਬਰਾਬਰ ਇੱਕ ਨਿਗਾਹ ਨਾਲ ਵੇਖ, ਨਾ ਕਿ ਵਾਰ-ਵਾਰ ਤੈਨੂੰ ਮੈਂ ਇੱਕੋ ਗੱਲ ਕਵਾਂ, ਚੰਗਾ ਨਹੀਂ ਲੱਗਦਾ। ਇੰਨਾ ਵੀ ਥੱਲੇ ਲੱਗ ਕੇ ਨਾ ਚੱਲ। ਲਾਈਫ ਦੇ ਵਿੱਚ ਸਟੈਂਡ ਜਿਹੜਾ ਉਹ ਜ਼ਰੂਰੀ ਹੁੰਦਾ ਹੁੰਦਾ ਬੰਦੇ ਦਾ, ਤੇ ਟਾਈਮ ਜਿਹੜਾ ਮਾੜਾ ਚੰਗਾ ਨਿਕਲ ਜਾਂਦਾ। ਤੁਸੀਂ ਮੈਨੂੰ ਇਹ ਦੱਸੋ, ਅੱਜ ਤੁਸੀਂ ਕੋਠੀ ਕੋਲ ਫੇਰ ਖਾਲੀ ਕਰਾਉਣ ਵਾਲੇ ਹੋ। ਮੈਂ ਮੌਜੂਦਾ MLA, ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ, ਠੀਕ ਆ, ਤੁਸੀਂ ਮੈਨੂੰ ਟਿਕਟ ਦਿੱਤੀ ਤੇ ਤੁਸੀਂ ਉਦੋਂ ਸਾਰਾ ਕੁਝ ਸਰਵੇ ਕਰਾ ਕੇ ਹੀ ਟਿਕਟ ਦਿੱਤੀ ਸੀ। ਤੁਹਾਨੂੰ ਪਤਾ ਸੀ ਵੀ ਆਜ਼ਾਦ ਬੰਦਾ ਜੇ ਇੰਨੀ ਵੋਟ ਖੜ ਸਕਦਾ ਤੇ ਤਾਂ ਹੀ ਤੁਸੀਂ ਮੈਨੂੰ ਟਿਕਟ ਸੱਦ ਕੇ ਦਿੱਤੀ ਸੀ, ਮੈਂ ਤੁਹਾਡੇ ਕੋਲ ਨਹੀਂ ਗਿਆ। ਤੇ ਤੁਸੀਂ ਅੱਜ ਫੇਰ ਕੋਠੀ ਖਾਲੀ ਕਰਾਉਣ ਆਏ ਹੋ। ਮੈਂ ਮੌਜੂਦਾ MLA ਆ ਜੀ। ਜਿਹੜਾ ਬੰਦਾ ਹੁਣ PRTC ਦਾ ਤੁਸੀਂ ਚੇਅਰਮੈਨ ਲਾਇਆ।
ਅੱਜ ਇਹਦੀ ਕੋਠੀ ਖਾਲੀ ਕਰਾਉਣ ਨੂੰ ਲੈ ਕੇ ਜਿਹੜਾ ਵੱਡੀ ਤਾਦਾਦ ਦੇ ਵਿੱਚ ਪੁਲਿਸ ਪਹੁੰਚੀ ਹੈ। ਇਹਦੇ ਵੱਲੋਂ ਅਪੀਲ ਕੀਤੀ ਗਈ ਆ ਲੋਕਾਂ ਨੂੰ, MCA ਨੂੰ, MLA ਨੂੰ ਕਿ ਮੇਰੇ ਹੱਕ ਦੇ ਵਿੱਚ ਖੜੋ, ਕਿ ਮੇਰਾ ਮਾੜਾ ਟਾਈਮ ਆ। ਇਹਨੇ ਆਸਟ੍ਰੇਲੀਆ ਤੋਂ ਜਿਹੜਾ ਲਾਈਵ ਹੋ ਕੇ ਦੱਸਿਆ ਗਾ ਕਿ ਸਰਕਾਰ ਮੇਰੀ ਕੋਠੀ ਢਾਉਣ ਨੂੰ ਜਿਹੜੀ ਤਿਆਰ ਬੈਠੀ ਆ, ਖਾਲੀ, ਮਾਫ ਕਰਨਾ, ਖਾਲੀ ਕਰਵਾਉਣ ਨੂੰ। ਤੇ ਇਹਨੇ ਕਿਹਾ ਕਿ ਮੈਨੂੰ ਪਾਰਟੀ ਦੇ ਵਿੱਚ ਕੱਢ ਦਿਓ ਤੁਸੀਂ, ਫਿਰ ਕੋਠੀ ਖਾਲੀ ਕਰਵਾ ਲਓ। ਜਾਂ ਤਾਂ ਮੈਨੂੰ ਕਹਿੰਦਾ ਵੀ ਪਾਰਟੀ ਦੇ ਵਿੱਚ ਕੱਢ ਦਿਓ, ਮੇਰੀ ਜਿਹੜੀ ਮੈਂਬਰਸ਼ਿਪ ਆ ਉਹ ਖਤਮ ਕੀਤੀ ਜਾਵੇ MLA ਦੀ, ਤਾਂ ਫਿਰ ਤੁਸੀਂ ਕੋਠੀ ਖਾਲੀ ਕਰਾ ਲਓ। ਤੇ ਇੱਕ ਕਹਿੰਦਾ ਮੈਂ ਮੌਜੂਦਾ MLA ਆ। ਜੇ ਭਾਈ ਤੂੰ ਮੌਜੂਦਾ MLA ਆ, ਤੂੰ ਫਿਰ ਭੱਜਿਆ ਕਿਉਂ ਆ ਬਾਹਰ, ਕਾਹਤੋਂ ਭੱਜਿਆ ਫਿਰਦਾ ਗਾ? ਤੇ ਸਾਹਮਣੇ ਭਾਈ ਆ ਕੇ ਜਿਹੜਾ ਕੇਸਾਂ ਦਾ ਨਿਪਟਾਰਾ ਜਿਹੜਾ ਉਹ ਕੋਰਟਾਂ ਦੇ ਰਾਹੀਂ ਕਰ, ਕੋਰਟ ਦੇ ਵਿੱਚ ਅਰਜ਼ੀ ਲਗਾਉਣਾ ਪੈਂਦਾ। ਹਾਈ ਕੋਰਟ ਨੇ ਵੀ ਤਾਂ ਜਿਹੜੀ ਪਟੀਸ਼ਨ ਆ ਉਹ ਜਿਹੜੀ ਉਹ ਖਾਰਜ ਕਰ ਦਿੱਤੀ ਆ ਤੇ ਭਗੌੜਾ ਕਰਾਰ ਦੇ ਦਿੱਤਾ ਹੈਗਾ। ਤੇ ਹੁਣ ਇਹਦੇ ਨਾਲ ਤੁਹਾਨੂੰ ਇੱਕ ਹੋਰ ਵੱਡੀ ਖਬਰ ਦੀ ਆਪਾਂ ਗੱਲਬਾਤ ਕਰਦੇ ਹਾਂ। ਤੁਹਾਨੂੰ ਅਕਾਲੀ ਦਲ ਦੇ ਬਾਰੇ ਵੀ ਦੱਸਾਂਗੇ, ਸ਼੍ਰੋਮਣੀ ਕਮੇਟੀ ਬਾਰੇ ਦੱਸਾਂਗੇ ਕਿ ਸ਼੍ਰੋਮਣੀ ਕਮੇਟੀ ਨੇ ਹੁਣ ਇੱਕ ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਸ਼੍ਰੋਮਣੀ ਕਮੇਟੀ ਨੇ ਦਿੱਲੀ ਸਾਊਥ ਪਟੇਲ ਦੇ ਵਿੱਚ 35 ਕਰੋੜ ਦੀ 7 ਨੰਬਰ ਕੋਠੀ ਖਰੀਦੀ ਆ ਤੇ ਉਹਦੇ ਵਿੱਚ ਕਹਿੰਦੇ ਆ ਕਿ ਸ਼ਰਾਬ ਵੀ ਚੱਲੂਗੀ। ਇਹ ਜਿਹੜਾ ਦੋਸ਼ ਲਾਏ ਆ, ਸ਼ਰਾਬਾਂ ਚੱਲਣਗੀਆਂ, ਕਬਾਬਾਂ ਚੱਲਣਗੀਆਂ, ਇਹ ਦੋਸ਼ ਲਾਏ ਆ ਸਾਬਕਾ ਜਥੇਦਾਰ ਰਣਜੀਤ ਸਿੰਘ ਨੇ। ਉਹਦੇ ਤੁਹਾਨੂੰ ਵੀਡੀਓ ਵੀ ਸੁਣਾਉਣੀ ਆ। ਉਸ ਤੋਂ ਪਹਿਲਾਂ ਗੱਲਬਾਤ ਕਰ ਲਈਏ ਕਿ ਸ਼੍ਰੋਮਣੀ ਕਮੇਟੀ, ਭਗਵੰਤ ਮਾਨ ਕਹਿ ਰਿਹਾ ਕਿ 328 ਸਰੂਪਾਂ ਦੇ ਮਾਮਲੇ ਦੇ ਵਿੱਚ ਆ ਜਿਹੜਾ ਕਿ ਉਹਨਾਂ ਨੂੰ ਸਹਿਯੋਗ ਨਹੀਂ ਦੇ ਰਹੀ, ਜਿਹੜਾ ਕਿ ਜਾਂਚ ਕਰ ਰਹੀ ਆ ਜਿਹੜੀ ਸਿੱਟ, ਉਹਨੂੰ ਸਹਿਯੋਗ ਨਹੀਂ ਦੇ ਰਹੀ। ਤੇ ਪਹਿਲਾਂ 169 ਸਰੂਪ ਜਿਹੜਾ ਰੌਲਾ ਪਿਆ ਸੀ, ਭਗਵੰਤ ਮਾਨ ਨੇ ਕਿਹਾ ਸੀ ਕਿ ਇੱਕ 169 ਸਰੂਪ ਲੱਭ ਗਿਆ। ਕੋਈ ਰਾਜਾ ਨਾਮ ਦਾ ਕੋਈ ਡੇਰਾ ਗਾ, ਜਿਹਦੇ ਵਿੱਚ ਉੱਥੇ ਮਨਮਤ ਹੁੰਦੀ ਆ। ਬੇਸ਼ੱਕ ਜਿਹੜਾ ਆਪਣੇ ਆਪ ਨੂੰ ਸਿੱਖ ਪ੍ਰਚਾਰਕ ਕਹਾਉਂਦੇ ਆ, ਕੋਈ ਗੁਲਾਬ ਸਿੰਘ ਆ, ਉਹ ਕਹਿੰਦਾ ਮੈਨੂੰ ਕੌਣ ਹਟਾ ਲੂ ਉੱਥੇ ਜਾਣ ਤੋਂ? ਭਾਈ, ਤੁਹਾਨੂੰ ਕੋਈ ਨਹੀਂ ਹਟਾਉਂਦਾ, ਤੁਹਾਡੀਆਂ ਜ਼ਮੀਰਾਂ ਮਰੀਆਂ ਹੋਈਆਂ ਨੇ। ਤੁਸੀਂ ਸਿੱਖਾਂ ਦੇ ਨਾਂ ਤੇ ਕਲੰਕ ਲੱਗੇ ਹੋਏ ਹੋ। ਸਿੱਖ ਕੌਮ ਨੂੰ ਤੁਸੀਂ ਘੁਣ ਵਾਂਗ ਖਾ ਰਹੇ ਹੋ। ਸਿੱਖ ਕੌਮ ਦੇ ਨਾਂ ਤੇ ਤੁਸੀਂ ਰੁਪਈਆ ਇਕੱਠਾ ਕਰ ਰਹੇ ਹੋ। ਸਿੱਖਾਂ ਦੇ ਤੁਸੀਂ ਬੈਰੀ ਬਣੇ ਹੋਏ ਹੋ। ਜਾ ਕੇ ਉਹਨੇ ਡੇਰਿਆਂ ਨੂੰ ਬੜ੍ਹਾਵਾ ਦਿੰਦੇ ਹੋ। ਗੁਲਾਬ ਸਿੰਘ ਨੂੰ ਕਹਿਣਾ ਤੇ ਸਰਸੇ ਜਾ ਕੇ ਡੇਰਾ ਮਾਰਿਆ ਤੇ ਉਹਦੇ ਗੁਫਾ ਦੇ ਦਰਸ਼ਨ ਕਰਿਆ। ਸਰਸੇ ਵਾਲੇ ਦੇ ਜਾ ਕੇ ਰਾਮ ਰਹੀਮ ਦੀ ਗੁਫਾ ਦੇ ਦਰਸ਼ਨ ਕਰਿਆ, ਉੱਥੇ ਵੀ ਕੀਰਤਨ ਕਰਿਆ ਜਾ ਕੇ। ਸ਼ਰਮ ਨਹੀਂ ਆਉਂਦੀ ਮਾੜੀ ਮੋਟੀ ਇਹਨਾਂ ਲੋਕਾਂ ਨੂੰ? ਡੁੱਬ ਕੇ ਮਰ ਜਾਣਾ ਚਾਹੀਦਾ ਇਹਨਾਂ ਨੂੰ, ਕਿ ਚੱਪਣੀ ਭਾਲ ਲੈਣੀ ਚਾਹੀਦੀ ਆ, ਖਾ ਕੇ ਸਿੱਖ ਪੰਥ ਦਾ, ਖਾ ਕੇ ਸਿੱਖ ਕੌਮ ਦਾ। ਤੇ ਗੱਲਾਂ ਅੱਜ ਕਿਹੋ ਜਿਹੀਆਂ ਕਰਦੇ ਆ, ਅੱਜ ਰਾਜਾ ਸਾਹਿਬ, ਅੱਜ ਫਲਾਨਾ ਸਾਹਿਬ ਆ। ਹੋਊਗਾ ਭਾਈ, ਤੁਹਾਡੇ ਲਈ ਹੋਊਗਾ। ਸਿੱਖ ਕੌਮ ਜਿੱਥੇ ਗੁਰੂ ਦਾ ਨਿਰਾਦਰ ਹੁੰਦਾ ਗਾ, ਸਿੱਖ ਕੌਮ ਉਹਨੂੰ ਕਦੇ ਨਹੀਂ ਮੰਨਦੀ ਇਹੋ ਜਿਹੇ ਸਾਧਾਂ ਨੂੰ। ਤੇ ਤੁਹਾਨੂੰ ਅਗਲਾ ਬਿਆਨ ਮੈਂ ਸੁਣਾਉਣਾ ਗਾ। ਸ਼੍ਰੋਮਣੀ ਕਮੇਟੀ ਦੇ ਇੱਕ ਵੱਡੇ ਤੰਜ ਕਸੇ ਆ। ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਅਕਾਲ ਤਖਤ ਦੇ ਸਾਬਕਾ ਪ੍ਰਧਾਨ ਭਾਈ ਰਣਜੀਤ ਸਿੰਘ ਦਾ ਤੁਹਾਨੂੰ ਮੈਂ ਬਿਆਨ ਸੁਣਾ ਦਿੰਦਾ ਗਾ।
ਇੱਕ ਐਲੀਗੇਸ਼ਨ ਲੱਗਦੇ ਨੇ ਕਾਬਜ ਧਿਰ ਤੇ ਵੀ ਗੁਰੂ ਕੀ ਗੋਲਕ ਨੂੰ ਆਪਣੇ ਰਾਜਸੀ ਹਿੱਤਾਂ ਲਈ ਵਰਤਿਆ ਜਾਂਦਾ ਹੈ। ਹਾਂਜੀ। ਉਹਦੇ ਕੋਲ ਤੁਹਾਡੇ ਕੋਲ ਕੋਈ ਸਬੂਤ ਹੋਣ?
ਅੱਜ ਦੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ।
ਜੀ।
ਮਹੀਨਾ ਡੇਢ ਮਹੀਨਾ ਪਹਿਲਾਂ ਦਿੱਲੀ ਦੇ ਵਿੱਚ ਸਾਊਥ ਪਟੇਲ ਨਗਰ ਦੇ ਵਿੱਚ 7 ਨੰਬਰ ਕੋਠੀ ਲਈ ਪ੍ਰਬੰਧਕ ਕਮੇਟੀ ਨੇ 35 ਕਰੋੜ ਦੀ।
ਮੁੱਲ?
ਹਾਂ।
ਉੱਥੇ ਗੈਸਟ ਹਾਊਸ ਬਣਾਉਣਾ ਹੋਵੇ ਨਾ, ਰੈਸਟ ਹਾਊਸ?
Guest house. ਉਹ ਗੈਸਟ ਹਾਊਸ ਦੇ ਵਿੱਚ ਸ਼ਰਾਬ ਸ਼ਬਾਬ ਤੇ ਕਬਾਬ ਚੱਲਣਗੇ ਜਦੋਂ ਇਲੈਕਸ਼ਨ ਆਉਣਗੀਆਂ ਪ੍ਰਬੰਧਕ ਕਮੇਟੀ ਦੀਆਂ।
ਉਹ ਤਾਂ ਵੈਸੇ ਜਿੰਨੇ ਆਪਣੇ ਗੁਰਦੁਆਰਾ ਸਾਹਿਬਾਨ ਹੈਗੇ, ਚਾਹੇ ਬੰਗਲਾ ਸਾਹਿਬ ਹੈ, ਚਾਹੇ ਹੋਰ ਹੈ, ਉੱਥੇ ਰਹਿਣ ਨੂੰ ਕਮਰਾ ਮਿਲ ਜਾਂਦਾ ਹੋਊਗਾ?
ਉਹ ਹੁਣ ਦੇਣਗੇ, ਦੇਣਗੇ ਨਹੀਂ ਨਾ, ਕਿਉਂਕਿ ਉਹ ਸਰਸੇ ਹੋਣੀਂ ਉਹ ਭਾਜਪਾ ਨਾਲ ਚਲੇ ਗਏ।
ਪਰ ਕਮਰਾ ਤਾਂ
ਵੱਡੇ ਸਵਾਲ ਖੜ੍ਹੇ ਕਰ ਦਿੱਤੇ ਆ ਭਾਈ ਰਣਜੀਤ ਸਿੰਘ ਨੇ, ਵੱਡੇ ਦੋਸ਼ ਲਾ ਦਿੱਤੇ ਆ ਕਿ ਸ਼੍ਰੋਮਣੀ ਕਮੇਟੀ ਨੇ 35 ਕਰੋੜ ਦੀ ਜਿਹੜੀ ਕੋਠੀ ਖਰੀਦ ਲਈ ਆ, ਹੁਣ ਉਹਦੇ ਵਿੱਚ ਸ਼ਰਾਬ ਤੇ ਕਬਾਬ ਚੱਲੂਗੀ। ਇਹ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਆ ਸ਼੍ਰੋਮਣੀ ਕਮੇਟੀ ਦੇ ਉੱਪਰ ਆ। ਸ਼੍ਰੋਮਣੀ ਕਮੇਟੀ ਜਿੱਥੇ ਕਿ ਇੱਕ ਪੈਰ ਅੱਗੇ ਪੱਟਦੀ ਆ ਤਾਂ 10 ਪੈਰ ਉਹਨੂੰ ਪਿੱਛੇ ਜਾਣਾ ਪੈਂਦਾ। ਕਹਿਣ ਦਾ ਭਾਵ ਕਿ ਜਿਹੜਾ ਇਹਦੇ ਉੱਤੇ ਜਿਹੜਾ ਨਿੱਤ ਨਵਾਂ ਜਿਹੜਾ ਇੱਕ ਮੁੱਦਾ ਨਿਕਲ ਕੇ ਆਉਂਦਾ ਗਾ, ਚਾਹੇ ਉਹ 328 ਸਰੂਪ ਹੋਣ, ਚਾਹੇ 205 ਸਰੂਪ ਹੋਣ, ਚਾਹੇ ਹੱਥ ਲਿਖਤ ਗੁਰੂ ਗੋਬਿੰਦ ਸਿੰਘ ਦੇ ਹੁਕਮਨਾਮੇ ਸਾਹਿਬ ਹੋਣ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਆ ਹੱਥੀਂ ਲਿਖਤੀ ਜਿਹੜੀ ਕਿ ਬਦਦਿਆਨਤੀ ਨੇ ਜਾ ਕੇ ਜਿਹੜਾ ਕੈਨੇਡਾ ਦੇ ਵਿੱਚ ਕਰੋੜਾਂ ਦੇ ਵਿੱਚ ਵੇਚ ਦਿੱਤੀ ਆ, ਚਾਹੇ ਜਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਬੜੇ ਬੜੇ ਘਪਲੇ ਹੋਣ, ਚਾਹੇ ਸ਼੍ਰੋਮਣੀ ਕਮੇਟੀ ਦੇ ਵਿੱਚ ਹੋਰ ਗੰਦ ਪਿਆ ਹੋਵੇ, ਜਿਹੜਾ ਕਿ ਇਹੋ ਜਿਹੇ ਮੁੱਦਿਆਂ ਨੂੰ ਜਿਹੜਾ ਕਿ ਸਾਬਕਾ ਜਥੇਦਾਰ ਰਣਜੀਤ ਸਿੰਘ ਉਭਾਰ ਰਿਹਾ ਗਾ। ਪਰ ਸ਼੍ਰੋਮਣੀ ਕਮੇਟੀ ਜਿਹੜੇ ਉਹਦੇ ਆਕੇ ਆ ਜਾਂ ਸੁਖਬੀਰ ਬਾਦਲ ਦੇ ਮਗਰ ਜਿਹੜਾ ਡੰਡੇ ਚੱਕੀ ਫਿਰਦੇ ਆ, ਝੰਡੇ ਦੇ ਵਿੱਚ ਡੰਡਾ, ਤੇ ਉਹਨਾਂ ਨੂੰ ਮਾੜੀ ਮੋਟੀ ਅਕਲ ਟਿਕਾਣੇ ਆਉਂਦੀ ਚਾਹੀਦੀ ਆ ਕਿ ਆਹ ਕੁਝ ਹੋ ਰਿਹਾ ਗਾ। ਤੁਹਾਡੇ ਪ੍ਰਧਾਨਾਂ ਦਾ ਸੁਖਬੀਰ ਬਾਦਲ ਤੋਂ ਬਿਨਾਂ ਹੋਰ ਉੱਥੇ ਕੋਈ ਨਹੀਂ ਕਰ ਸਕਦਾ। ਬੇਅਦਬੀਆਂ ਹੋ ਰਹੀਆਂ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਡੇਰਿਆਂ ਨੂੰ ਦਿੱਤੇ ਜਾ ਰਹੇ ਆ, ਜਿੱਥੇ ਮਨਮੱਤ ਹੁੰਦੀ ਆ, ਜਿੱਥੇ ਇੱਕ ਕੱਲ੍ਹ ਵੀਡੀਓ ਵਾਇਰਲ ਹੋ ਰਹੀ ਸੀ ਉਸੇ ਰਾਜਾ ਡੇਰੇ ਦੇ ਵਿੱਚ ਆ ਇੱਕ ਪਾਸੇ ਜਿਹੜਾ ਕਿ ਜੈ ਜੈ ਦੇ ਨਾਅਰੇ ਲੱਗ ਰਹੇ ਸੀ ਤੇ ਉੱਥੇ ਜਿਹੜਾ ਕਿ ਧੂਣਾ ਤਾਪਿਆ ਜਾ ਰਿਹਾ ਸੀ, ਉੱਥੇ ਪਖੰਡ ਕੀਤਾ ਜਾ ਰਿਹਾ ਸੀ। ਠੀਕ ਆ ਕਿ ਭਾਈ ਤੁਸੀਂ ਡੇਰੇ ਬਣਾਓ, ਤੁਸੀਂ ਆਪਣੇ ਕਿਸੇ ਮਰਜ਼ੀ ਸਾਧ ਨੂੰ ਪੂਜੋ, ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਸਰੂਪ ਆ, ਜੇਕਰ ਉੱਥੇ ਤੁਸੀਂ ਇਹੋ ਜਿਹਾ ਪਖੰਡ ਕਰਦੇ ਹੋ ਤਾਂ ਬਹੁਤ ਹੀ ਦੁਖਦਾਈ ਤੇ ਮੰਦਭਾਗਾ ਗਾ। ਅਸੀਂ ਕਿਸੇ ਡੇਰੇਦਾਰ ਨੂੰ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਤੁਹਾਡਾ ਸੰਤ ਮੰਨੋ, ਬਾਬਾ ਮੰਨੋ, ਜੋ ਮਰਜ਼ੀ ਕਹੋ, ਪਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਦਬ ਤੇ ਸਤਿਕਾਰ ਤੇ ਬਹਾਲ ਨਾ ਹੋਣਾ ਜ਼ਰੂਰੀ ਆ। ਜੇਕਰ ਉੱਥੇ ਮਨਮੱਤ ਹੁੰਦੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਹੋਣਾ ਚਾਹੀਦਾ। ਪਰ ਸ਼੍ਰੋਮਣੀ ਕਮੇਟੀ ਕਿਉਂ ਸੁੱਤੀ ਪਈ ਆ? ਕਿਉਂ ਇਹਨਾਂ ਦਾ ਆਕਾ ਅੱਜ ਅਕਾਲ ਤਖਤ ਦੇ ਜਥੇਦਾਰ ਕਿਉਂ ਚੁੱਪ ਆ? ਜਿਹੜੇ ਵੀਡੀਓ ਸਾਹਮਣੇ ਆ ਚੁੱਕੀ ਆ, ਉੱਥੇ ਸਭ ਕੁਝ ਹਵਨ ਕਰਦਿਆਂ ਦੀ, ਤੇ ਜਦੋਂ ਹਵਨ ਹੋ ਰਿਹਾ ਤੇ ਉੱਥੇ 169 ਸਰੂਪ ਆ ਤੇ ਹੋਰ ਪਤਾ ਨਹੀਂ ਕਿੰਨੇ ਕੁ ਸਰੂਪ ਨੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਕੀਤੇ ਹੋਏ ਆ। ਤੇ ਹੁਣ ਤਾਂ ਅਕਾਲ ਤਖਤ ਨੂੰ ਜਿਹੜਾ ਕਿ ਵੱਡਾ ਹੁਕਮਨਾਮਾ ਕਰਕੇ ਜਿਹੜਾ ਜਾਰੀ ਉਥੋਂ ਸਰੂਪ ਸਾਰੇ ਚੁਕਾਉਣੇ ਚਾਹੀਦੇ ਆ। ਤੇ ਭਗਵੰਤ ਮਾਨ ਮੁੱਖ ਮੰਤਰੀ ਨੇ ਬੇਸ਼ੱਕ ਯੂ ਟਰਨ ਲੈ ਲਈ ਉੱਥੇ, ਕਿਉਂਕਿ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਸਰਕਾਰ ਦਾ ਇਹ ਹਾਲ ਹੁੰਦਾ ਹੈਗਾ। ਉੱਥੇ ਚਾਹੇ ਹਰਪਾਲ ਸਿੰਘ ਚੀਮਾ ਜਾ ਕੇ ਕਿਹਾ ਕਿ ਸਭ ਕੁਝ ਠੀਕ ਆ, ਭਾਈ ਉਹ ਸਭ ਕੁਝ ਠੀਕ ਨਹੀਂ, ਮਰਜ਼ਾਦਾ ਦੇ ਅਨੁਸਾਰ ਆ, ਮਰਜ਼ਾਦਾ ਦੇ ਉਲਟਾ। ਜੇਕਰ ਮਰਜ਼ਾਦਾ ਦੇ ਅਨੁਸਾਰ ਹੁੰਦਾ ਫਿਰ ਠੀਕ ਹੁੰਦਾ। ਤੇ ਜਿਹੜੀਆਂ ਅੱਜ ਦੀਆਂ ਅਹਿਮ ਖਬਰਾਂ ਨੇ, ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਵੀ ਵੱਡੀਆਂ ਖਬਰਾਂ ਸੁਣਾਵਾਂਗੇ। ਬਾਦਲ ਤੇ ਸੁਖਬੀਰ ਬਾਦਲ ਤੇ ਧਾਮੀ ਤੇ ਜਿਹੜਾ ਇੱਕ ਸਕੰਜਾ ਕੱਸਿਆ ਜਾ ਰਿਹਾ ਤੇ ਟੰਗਿਆ ਜਾ ਰਿਹਾ ਭਗਵੰਤ ਮਾਨ ਵੱਲੋਂ, ਉਹਦੀ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਉਦੋਂ ਤੱਕ ਦਿਓ ਇਜਾਜ਼ਤ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣੇ ਆ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।